ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਵਾਨੀ ਜੀ ਸਹਾਇ, ਸ੍ਰੀ ਮਾਇਆ ਲక్ష్ਮੀ ਜੀ ਸਹਾਇ। ਉਸਤਤ ਸ੍ਰੀ ਮਾਇਆ ਲక్ష్ਮੀ ਜੀ ਕੀ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਦੋਹਰਾ। ਛਾਇਆ ਰੂਪੀ ਹੋਏ ਕੈ ਵਿਚਰਤ ਸ੍ਰੀ ਗੋਪਾਲ, ਆਪਹਿ ਲక్ష్ਮੀ ਬਪ ਧਰੇ ਜਿਉ ਜੰਤ ਪ੍ਰਿਤਪਾਲ। ਚੌਪਈ। ਸ੍ਰੀ ਮਾਇਆ ਮੁਖ ਕਰੋ ਉਚਾਰ, ਦਰਿਦਰ ਸਾਗਰ ਤੇ ਲਿਹੋ ਉਬਾਰ। ਰਹਾਉ। ਦੋਹਰਾ। ਆਦ ਭਵਾਨੀ ਈਸੁਰੀ ਮਾਇਆ ਜਾ ਕੋ ਨਾਮ, ਇਨ ਬਿਨ ਸਰੈ ਨ ਏਕ ਛਿਨ ਪੂਰਨ ਹੋਤ ਨ ਕਾਮ। ਸੁਖਦਾਇਕ ਮੰਗਲ ਕਰਨ ਪ੍ਰਿਤਪਾਲੈ ਬਹੁ ਭਾਂਤ, ਸੁਬੁੱਧ ਦੈਨ ਜੈ ਜੈ ਕਰਨ ਮਾਇਆ ਸ੍ਰੀ ਜਗਮਾਤ। ਬਿਸਨ ਪਦ ਸਾਰੰਗ ਛਪੇ। ਜਗਬੰਦਨ ਜਗਨਾਥ ਜਗਤ ਪਾਲਕ ਹਰ ਅੰਬੈ, ਪ੍ਰਜਾਨਾਥ ਜਗਨਾਥ ਸੇਵਕ ਰਖਸ਼ਕ ਜਗਦੰਬੈ। ਜਗ ਤਾਰਨ ਪੈ ਹਰਨ ਪ੍ਰਜਾਪਤ ਆਦ ਭਵਾਨੀ, ਮਾਇਆ ਕੋ ਬਪ ਧਾਰ ਜਗਤ ਮਹਿ ਅਲਖ ਲਖਾਨੀ। ਅਬਦ ਬਿਨਾਸਨ ਸੁਖ ਕਰਨ ਦਾਸ ਰਛਕ ਹਰ ਮਾਇਆ, ਤੀਨ ਲੋਕ ਸਭ ਬਸ ਕਰਨ ਅਮਿਤ ਗਤ ਪ੍ਰਗਟ ਸੁਭਾਇਆ। ਦੋਹਰਾ। ਤੁਮ ਬਿਨ ਸਰੈ ਨ ਏਕ ਛਿਨ, ਕਾਰਜ ਹੋਤ ਨ ਸਿੱਧ। ਜਿਨ ਕੋ ਤੁਮ ਕਿਰਪਾ ਕਰੀ ਤਿਨ ਕੇ ਗ੍ਰਹਿ ਨਵ ਨਿਧ। ਅਗਹਾ ਦਰਿਦਰ ਨਿਵਾਰਨੀ ਭਵਹਾ ਜਾ ਕੋ ਨਾਮ, ਸ਼ਤਰ ਘਾਤਨੀ ਅਮਿਤ ਗਤ ਮਿੱਤਰ ਪਾਲ ਸੁਖ ਧਾਮ। ਮਨ ਬਾਂਛਤ ਫਲ ਦੇਤ ਹਰ ਭਗਤ ਆਪਨੋ ਜਾਨ, ਸੋ ਜਿਸ ਦੇਤ ਮੰਗਲ ਕਰਨ ਸਭ ਕੋ ਕਰੇ ਕਲਿਆਣ। ਦੀਨ ਬੰਦ ਜਗ ਤਾਰਨੀ ਮਾਇਆ ਬਪ ਹਰ ਰਾਏ, ਜਵਾਲ ਵਿਸਾਲ ਮੁਖ ਤੇ ਜਵਲਿਤ ਸੰਕਟ ਕਰੋ ਸਹਾਇ। ਮਹਿ ਪਾਲਨ ਜਗ ਮੰਡਨੀ ਖਲ ਖੰਡਨ ਜਗਮਾਤ, ਅਚਲ ਸਰੂਪ ਅਨੂਪ ਭਗਤ ਮਾਇਆ ਸ੍ਰੀ ਜਗਨਾਥ। ਦਾਸ ਨਿਵਾਜਨ ਭਗਤ ਹਿਤ ਸਿੱਖਿਅਨ ਕੇ ਪ੍ਰਤਪਾਲ, ਮੁਕਤ ਦਾਨ ਰੱਛਾ ਕਰਨ ਮਾਇਆ ਸ੍ਰੀ ਗੋਪਾਲ। ਦਾਨ ਦੇਨ ਬਹੁ ਜਗਤ ਕੋ ਪ੍ਰਤਪਾਲੈ ਬਹੁ ਭਾਂਤ, ਕਾਲ ਰਛ ਜਗ ਪਾਲਨੀ ਬਿਦਨਾ ਸ੍ਰੀ ਪ੍ਰਭ ਨਾਥ। ਦਇਆ ਕਰਨ ਕਿਲ ਬਿਖ ਹਰਨ ਮਾਇਆ ਅਛਲ ਸਰੂਪ। ਬਿਆਦ ਹਰਨ ਸੰਕਟ ਦਰਨ ਖਲ ਖੰਡਨ ਜਗ ਭੂਪ। ਭਗਤ ਦਾਇਨੀ ਦਾਸ ਹਿਤ ਰਚ ਕਰਨ ਸਭ ਜਾਨ। ਦੀਨ ਨਿਵਾਜਨ ਭੈ ਹਰਨ ਕਰੁਣਾ ਨਿਧ ਭਗਵਾਨ। ਸਿੱਧ ਕਰਨ ਮੰਗਲ ਸਬਨ ਵਿਆਪਕ ਸਕਲ ਸੰਸਾਰ। 84 ਜੋਇਨ ਕਟਤ ਸਿਮਰਤ ਸ੍ਰੀ ਸੋ ਮੁਰਾਰ। ਸੋਰਠਾ ਧਨਦਾਇਕ ਦਰਬ ਦੇਨ ਪ੍ਰਜਾ ਪਾਲਨੀ ਪ੍ਰਜਾਪਤ। ਕੁਮਤ ਨਾਸ ਮਤ ਦੇਨ ਅਮਤ ਤੇਜ ਅਮਿਤੋਜ ਗਤ। ਬਿਸਨ ਪਦ ਸਾਰੰਗ ਛਪੈ ਛੰਦ। ਨਵਲ ਨਾਥ ਨਿਰਬਾਨ ਸੁਬੁਧ ਦਾਇਕ ਮੰਗਲ ਕਰ। ਕਾਲ ਬਿਨਾਸਨ ਰਹਿਤ ਕਾਲ ਸੁਤ ਦਾਇਕ ਨਰ ਹਰ। ਕਰੁਣਾ ਨਿਧ ਕਿਰਪਾਲ ਕਪਲ ਬ੍ਰਿਛ ਜਾ ਕੀ ਛਾਇਆ। ਸੋ ਨਾਥ ਨਿਰੰਜਨ ਨਰ ਹਰੀ ਸਭ ਜਗਤ ਸਹਾਇਆ। ਮਾਇਆ ਬਪ ਜਗ ਮਾਹੇ ਦੁਖ ਹਰਤਾ ਸਭ ਜਗਤ ਕੀ। ਜਿਸ ਸੁਨੀਅਤ ਦੁਖ ਜਾਹੇ ਜਸ ਪੂਰਨ ਹਰ ਲక్ష్ਮੀ। ਦੋਹਰਾ। ਨਰਕ ਨਿਵਾਰਨ ਜਗਤ ਗੁਰ ਮੋਹਨ ਸਕਲ ਸੰਸਾਰ। ਰਿਜਕ ਦੇਨ ਸਭ ਜਗਤ ਕੋ ਜਸ ਪੂਰਨ ਭੰਡਾਰ। ਛਪੈ ਛੰਦ। ਅਗ ਕੰਦਨ ਪਵ ਹਰਨ ਜੋਗ ਜਵਾਲਾ ਛਤਰੀ ਬ੍ਰਿਤ। ਧਰਮ ਤੁਜਾ ਫਰ ਹਰਤ ਧਰਮ ਮੂਰਤ ਧਰਮਾਕ੍ਰਿਤ। ਅਸੀ ਪਾਨ ਅਸਕੇਤ ਖੜਗ ਤੁਜ ਧਰਮ ਧਨੁਰ ਧਰ। ਅਕਾਲ ਮੂਰਤ ਅਨੁਭਉ ਪ੍ਰਕਾਸ਼ ਅਮਿਤੋਜ ਅਟਲ ਬਰ। ਨਿਹਕਲੰਕ ਨਿਰਬਾਨ ਅਬਚਲ ਸਵਰੂਪ ਅਨੁਭਵ ਜੁਗਤ। ਨਿਰਾਕਾਰ ਨਿਰਬਿਆਦ ਮਦਨ ਮੂਰਤ ਵਿਦਿਆ ਸੁਪਤ। ਛਪੈ ਛੰਦ। ਨਵਤਨ ਨਵਲ ਕਿਸ਼ੋਰ ਅਮਰ ਗਤ ਜਾ ਕੀ ਬਾਣੀ। ਅਤ ਸੁੰਦਰ ਛਬ ਧਰੇ ਪ੍ਰਜਾਪਤ ਜਵਾਲਾ ਰਾਣੀ। ਧਰਮ ਸਿੰਧ ਕਲਿਆਣ ਸੁਧਾਗਤ ਮਾਇਆ ਕਰਨੀ। ਏਕ ਦ੍ਰਿਸ਼ਟ ਪਵ ਧਰਤ ਜਾਸ ਗਤ ਊਨ ਅਵਤਰਨੀ। ਕਲਾ ਤਾਰ ਸਭ ਮਧ ਰਜਤ ਗਾਜਤ ਕੇ ਹਰ ਸਮ। ਨੂਪਰ ਚਰਨ ਅਪਾਰ ਤੁਨ ਸੁਨੀਅਤ ਭਾਜੈ ਸੋ ਜਮ। ਦੋਹਾ ਸੋਰਠਾ। ਸਭ ਕਿਛ ਤੁਮਰੇ ਹਾਥ ਜਿਸ ਦੇਵੈ ਸੋ ਪਾਵਹੀ। ਸ੍ਰੀ ਨਾਥਾਂ ਕੇ ਨਾਥ ਮਾਇਆ ਚਰਨ ਧਿਆਵਹੀ। ਦਇਆ ਰੂਪ ਭਗਵੰਤ ਦਰਿਦਰ ਨਿਵਾਰਨ ਸੁਖ ਕਰਨ। ਮੰਗਲ ਰੂਪ ਅਨੰਤ ਅਪਦ ਬਿਨਾਸਨ ਜੈ ਕਰਨ। ਲੋਕ ਚਤੁਰਦਸ ਨਾਥ ਰਮਾ ਰਾਵ ਸਭ ਜਗਤ ਕੀ। ਦੀਨਾ ਨਾਥ ਅਨਾਥ ਮਇਆ ਕਰੋ ਇਸ ਪਤਤ ਕੀ। ਮੈਂ ਤਰ ਓਟ ਨ ਔਰ ਢਹਿ ਪੈ ਦਵਾਰ ਮਾਇਆ ਹਰੀ। ਦੂਸਰ ਨਾਹੀ ਠੌਰ ਕਿਸ ਕੋ ਜਾਚੋ ਨਰਹਰੀ। ਹਰਹੁ ਦੀਨ ਅਪਦਾ ਹਰੀ, ਮਿਹਰ ਉਪਾਵਹੁ ਦੁਖ ਹਰੋ। ਮਾਇਆ ਕਰੋ ਇਸ ਪਤਤ ਪਰ, ਮੰਗਲ ਕਰ ਅਪਦਾ ਹਰੋ। ਦਰਿਦਰ ਸਾਗਰ ਮਹਿ ਡੂਬਤੇ, ਹੇ ਮਾਇਆ ਜਗ ਤਾਤ। ਤੁਛ ਬਾਤ ਤੁਮ ਨਿਕਟ ਹੈ, ਗਹਿ ਭੁਜ ਲੇਹੁ ਰਘੁਨਾਥ। ਕਰਮਹੀਨ ਮਤਹੀਨ ਹਉ, ਅਲਪ ਬੁੱਧ ਮਤ ਥੋਰ। ਮਹਾ ਪਤਿਤ ਦੁਖੀਆ ਅਧਿਕ, ਚਿਤਵਉ ਆਪਣੀ ਓਰ। ਮਿਹਰ ਨਜ਼ਰ ਕੀ ਫਜ਼ਲ ਸੇ, ਚਿਤਵਹੁ ਦੀਨ ਦਿਆਲ। ਮੀਨ ਤਪਤ ਜਲ ਦੇਹੁ ਹਰ, ਕਰੁਣਾ ਨਿਧ ਗੋਪਾਲ। ਕਿਰਪਾ ਸਿੰਧ ਸੰਕਟ ਹਰਨ, ਕਲਪ ਬ੍ਰਿਛ ਜਹ ਛਾਹੇ। ਸਿੱਧ ਰੂਪ ਅਨਹਦ ਸ਼ਬਦ, ਜਹ ਸਮ ਦੂਸਰ ਨਾਹੇ। ਚਾਰਣੀ ਦੋਹਰਾ। ਸ੍ਰੀ ਮਾਇਆ ਜਗ ਮੋਹਨੀ, ਨਿਹਕਲੰਕ ਜਹ ਰੂਪ। ਤੀਨ ਲੋਕ ਬੰਧਿਤ ਚਰਨ, ਬ੍ਰਹਮਾ ਬਿਸ਼ਨ ਅਨੂਪ। ਬਿਸ਼ਨ ਪਦ ਸਾਰੰਗ ਛਪੈ, ਸੇਸ ਸਹਸ ਫਨ ਰਟਤ ਤਪਤ, ਤੁਮ ਅੰਤ ਨ ਪਾਵਤ। ਨੇਤ ਨੇਤ ਸਭ ਕਹਿਤ ਬੇਦ, ਸੁਰ ਨਰ ਮੁਨ ਧਿਆਵਤ। ਚਿਤ ਚਿੰਤਾ ਨਰ ਹਰਤ ਮਾਇ, ਇੱਛਾ ਪੂਰਨ ਜਗ। ਕਲਮਲ ਅਗ ਸਭ ਹਰਤ ਮੁਖ ਮੰਡਲ ਨਵ ਤਨ ਸ਼ਬ। ਕਵਲ ਨੈਣ ਸੋ ਨ੍ਰਿਪਣ ਨ੍ਰਿਪਤ, ਕਟ ਕਹਿਰ ਮ੍ਰਿਗ ਲੋਚਨੀ। ਕਦਲ ਸੋ ਜੰਗ ਅਜਾਨ, ਬਹੁ ਪ੍ਰਜਾ ਪਾਲ ਦੁਖ ਮੋਚਨੀ। ਵੱਡਾ ਦੋਹਰਾ। ਹੈ ਚਤੁਰ ਬਾਹੋ ਅਸ਼ਟਾਕਰੀ, ਨਾਰ ਸਿੰਘ ਜਹ ਕੇ ਭੇਸ। ਪ੍ਰਹਿਲਾਦ ਉਬਾਰਿਓ ਦੁਖ ਹਰਿਓ, ਹਰਣਾਕਸ ਹਰਿਓ ਨਰੇਸ਼। ਇੰਦਰ ਦੋਹਰਾ। ਮੁਕਤ ਦੇਨ ਮੰਗਲ ਕਰਨ, ਸ਼ੇਮ ਕਰਨ ਹਰ ਰਾਏ। ਸੁਤ ਬਚਨੀ ਸੁਤ ਕਰਨ ਹਰ, ਸਭ ਕੋ ਕਰੋ ਸਹਾਇ। ਬਿਸ਼ਨ ਪਦ ਗੌਰੀ। ਸ਼ੇਮ ਕਰਨ ਇਚ ਪੁਜਨ ਅਮਰ ਤਨ ਬ੍ਰਿਤ ਮਹੀ ਧਰ। ਰਛ ਕਰਨ ਭੈ ਹਰਨ ਸਦਾ ਜੈ ਧਰਮ ਧਨੁਰ ਧਰ। ਮਾਇਆ ਨਾਮ ਅਪਾਰ ਜਗਤ ਮਹਿ ਪ੍ਰਗਟ ਭਵਾਨੀ।
ਸੰਕਟ ਦਰਿਦਰ ਅਪਦਾ ਪੀਰ ਹਰਨ ਤ੍ਰਿਲੋਕ ਪਛਾਨੀ। ਦੀਨਾ ਨਾਥ ਸਨਾਥ ਸਭਨ ਪ੍ਰਤਪਾਲ ਕਰਈਆ। ਜਗ ਬੰਦਨ ਪੈ ਹਰਨ ਮਾਇ ਦੁਧ ਪੂਤ ਦਵਈਆ। ਮਨ ਬਾਂਛਤ ਫਲ ਦੇਤ ਬਿਰਦ ਕੀ ਲਾਜ ਰਖਈਆ। ਦੀਨਨ ਕੀ ਪ੍ਰਤਪਾਲ ਧਰਮ ਬ੍ਰਤ ਅਬਤ ਮਟਈਆ। ਇੰਦਰ ਸੋਰਠਾ ਮਾਇਆ ਅਛਲ ਅਪਾਰ ਮੋਚ ਕਰਨ ਸੰਕਟ ਹਰਨ। ਬਿਦਨਾ ਸਕਲ ਸੰਸਾਰ ਰਿਜਕ ਦੇਨ ਇੱਛਾ ਪੂਜਨ। ਰਸਾਲ ਦੋਹਰਾ। ਸੁਖਦ ਦੇਨ ਅਨਹਦ ਕਰਨ ਜੈ ਜੈ ਮੰਗਲ ਰੂਪ। ਅਬਿਨਾਸੀ ਅਬ ਚਲ ਸਦਾ ਬਿਦਨਾ ਬ੍ਰਹਮ ਸਰੂਪ। ਦ੍ਰਵ ਉਪਾਵਨ ਕੇ ਨਿਮਤ ਸਿਮਰੋ ਸ੍ਰੀ ਜਗ ਮਾਏ। ਆਦ ਅੰਤ ਰਛਿਆ ਕਰਨ ਸਭ ਕੋ ਕਰੋ ਸਹਾਇ। ਅਗਮ ਰੂਪ ਮਾਇਆ ਹਰੀ ਪਰਮ ਸਿੰਧ ਕੀ ਖਾਨ। ਕੁਮਤ ਬਿਨਾਸਨ ਜੈ ਕਰਨ ਦਾਤਾ ਸਗਲ ਜਹਾਨ। ਦੁਖ ਨਿਵਾਰਨ ਅਗ ਹਰਨ ਦੀਨ ਦਿਆਲ ਕਿਰਪਾਲ। ਸਰਨ ਪਰੇ ਕੀ ਰਾਖਤੀ ਦਾਤਾ ਸਗਲ ਗੋਪਾਲ। ਸ੍ਰੀ ਨਾਰਾਇਣ ਜਗਤ ਪਿਤ ਭਵ ਖੰਡਨ ਜਗਮਾਤ। ਸ੍ਰੇਸ਼ਟ ਉਪਾਵਨ ਜਗ ਕਰਨ ਪ੍ਰਤਪਾਲੇ ਦਿਨ ਰਾਤ। ਕਿਰਤਾਰਥ ਮੰਗਲ ਕਰਨ ਕਰੁਣਾ ਨਿਧ ਕਰਤਾਰ। ਕਾਲ ਰਛ ਤਾਰਨ ਪ੍ਰਭੂ ਮਾਇਆ ਰੂਪ ਮੁਰਾਰ। ਮਧੁਰ ਧੁਨ ਛੰਦ ਦੋਹਰਾ। ਬਿਦਨਾ ਸਕਲ ਸੰਸਾਰ ਕੀ ਸਿਰਜਾ ਤਰਨ ਆਕਾਸ। ਚੰਦ ਸੂਰਜ ਦੋਇ ਦੀਵੜੈ ਕੀਨੇ ਬਿਬਿਧ ਪ੍ਰਕਾਸ਼। ਬ੍ਰਹਮਾ ਵਿਸ਼ਨੂੰ ਉਪਾਇ ਕੈ ਕੀਨੀ ਸਕਤ ਪਸਾਰ। ਕੋਟ ਤੇਤੀਸਾ ਸੁਰ ਭਏ ਨਾਲੇ ਇੰਦਰ ਭੁਆਰ। ਸੁਰ ਨਰ ਮੁਨ ਗੰਧਰਬ ਰਚੇ ਜਖ ਕਿੰਨਰ ਗਨ ਪ੍ਰੇਤ। ਅਸੁਰ ਪ੍ਰਬਲ ਦਾਨੋ ਬਿਕਟ ਰਾਹੋ ਨਿਸ਼ਤਰ ਗ੍ਰਹਿ ਹੇਤ। ਛਪੈ ਛੰਦ। ਸਪਤ ਸਿੰਧ ਸਪਤ ਦੀਪ ਖੰਡ ਨਵ ਖੰਡ ਬਨਾਇਓ। ਜਲ ਥਲ ਪਰਬਤ ਕਨਕ ਮੇਰ ਹਿਮ ਭੂਮ ਰਚਾਇਓ। ਪਸ ਪੰਛੀ ਜਲ ਜੀਵ ਅਨਲ ਗਗਨੰਤਰ ਕੀਨਾ। ਅੰਡਜ ਜੇਰਜ ਸੇਤਜ ਉਤਪਜ ਪ੍ਰਗਟ ਸੋ ਕੀਨਾ।